ਇੱਥੇ ਖੜੇ ਬਹੁਤ ਚੰਗੇ ਲੱਗਦੇ ਆ ਅਸੀਂ, ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ ਰਾਜਵੀਰ ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀਰ ਹੈ। ਉਸ ਦਿਨ ਤੋਂ ਉੱਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਾ ਵੀ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਤੇ ਦਿਨ ਰਾਤ ਰਾਜਵੀਰ ਦੇ ਨਾਲ ਰਹੇ ਹੈ। ਹੈ ਅੱਜ ਤੱਕ ਉਹ ਪਰਿਵਾਰ 'ਚ ਬੈਠੇ ਹੈ। ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ, ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ। ਇਹ ਉਦਾਹਰਨਾਂ ਨੇ। ਐਦਾਂ ਹੀ ਤੁਸੀਂ ਵੀ ਸਾਰੇ ਸੱਜਣੋ, ਆ ਮੇਲਿਆਂ ਦੀ ਪੁਕਾਰ ਹੈ, ਇਹਨਾਂ ਰਾਤਾਂ ਦੀ ਪੁਕਾਰ ਹੈ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜਜਿਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ।